ਅ, ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸਾਡੇ ਜਿਹੜੀ ਮੁਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਦੇ ਅੰਡਰ ਮਾਨਯੋਗ ਸੀਐਮ ਸਾਹਿਬ, ਜੋ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਅਸੀਂ ਜਿਹੜੀ ਮੁਹਿੰਮ ਵਿੱਢੀ ਹੋਈ ਹੈ, ਉਹਦੇ ਤਹਿਤ ਕੱਲ ਮਾਨਸਾ ਦੀ ਸਬ ਡਿਵੀਜ਼ਨ ਮਾਨਸਾ ਦੇ ਅੰਦਰ ਜੇਰ ਅਗਵਾਈ ਆਪਣੇ ਡੀਐਸਪੀ ਬੂਟਾ ਸਿੰਘ ਤੇ ਇਹਨਾਂ ਦੇ ਨਾਲ ਜਿਹੜੀ ਟੀਮ ਮੇਰੀ ਸੀਆਈਏ the and special branch, ਇਹਨਾਂ ਸਾਂਝਾ ਆਪਰੇਸ਼ਨ ਦੇ ਤਹਿਤ ਭਿੱਖੀ ਏਰੀਆ ਦੇ ਵਿੱਚ, ਭਿੱਖੀ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇੱਕ ਦੋ ਨੌਜਵਾਨ ਕਾਬੂ ਕੀਤੇ ਗਏ, ਜੋ ਸਕੂਟਰੀ ਤੇ ਸੀਗੇ, ਜਿਨ੍ਹਾਂ ਕੋਲ ਭਾਰੀ ਮਾਤਰਾ ਦੇ ਵਿੱਚ ਦਸ ਹਜ਼ਾਰ ਤਿੰਨ ਸੌ ਵੀਹ ਜਿਹੜੀਆਂ ਨੇ ਟ੍ਰਾਮਾਡੋਲ, ਜੋ ਐਨਡੀਪੀਐਸ ਤਹਿਤ ਆਉਂਦੀਆਂ ਨੇ ਜਿਹੜੇ ਕੈਪਸੂਲ, ਉਹ ਇਹਨਾਂ ਨੇ ਜਿਹੜਾ ਨਸ਼ੀਲਾ ਜਿਹੜਾ ਅਹ, ਜਿਹੜੀਆਂ ਕੈਪਸੂਲ ਨੇ ਉਹ ਰਿਕਵਰ ਕੀਤੇ ਆ। ਤੇ ਉਸੇ ਤਹਿਤ ਫਿਰ ਇਹਨਾਂ ਤੇ ਉਸੇ ਵੇਲੇ ਪਰਚਾ ਦਰਜ ਕੀਤਾ ਤੇ ਜੋ ਅੱਜ ਉਹਨਾਂ ਨੂੰ ਰਿਮਾਂਡ ਤੇ ਅਸੀਂ ਲੈ ਕੇ ਪੁਲਿਸ ਪੇਸ਼ ਕਰਕੇ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਰਿਮਾਂਡ ਲੈਣ ਤੋਂ ਬਾਅਦ ਅਸੀਂ ਇਹਨਾਂ ਦੀ ਜਿਹੜੀ ਬੈਕਵਰਡ ਤੇ ਜਿਹੜੀ ਫਾਰਵਰਡ ਲਿੰਕੇਜ ਹੈਗੀ ਹੈ, ਕਿਉਂਕਿ ਦੋਵੇਂ ਦੋਸ਼ੀ ਜਿਹੜੇ ਹੈ ਮਨੀ ਮਾਜਰਾ ਚੰਡੀਗੜ੍ਹ ਤੋਂ ਨੇ ਤੇ ਸਕੂਟਰੀ ਤੇ ਸੀਗੇ। ਇਹ ਅਸੀਂ ਸਾਰਾ ਸਾਡੇ ਵਾਸਤੇ ਇੱਕ ਅ, ਹੈਰਾਨੀਜਨਕ ਵੀ ਹੈ ਕਿ ਇੰਨੀ ਦੂਰ ਆਣ ਕੇ ਕਿਸ ਤਰ੍ਹਾਂ ਅਸੀਂ ਇਹਦੀ ਪੂਰੀ ਤਹਿ ਤੱਕ ਪਹੁੰਚਾਂਗੇ।